ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਜ ਮੈਂ ਮਨਵੀਰ ਨੂੰ ਕਿਹਾ ਵੀ ਮੈਂ ਇਹਦੀ ਫਰਿੱਜ ਦੀ deep cleaning ਕਰਨੀ ਆ, ਕਿਉਂਕਿ ਫਰਿੱਜ ਹੈ ਤਾਂ ਸਾਫ਼ ਸੀ ਬਟ ਜਦ ਦੀ ਲਿਆਂਦੀ ਆ। ਵੈਸੇ ਕੱਪੜਾ ਮੈਂ ਫੇਰਦੀ ਰਹਿੰਦੀ ਤਕਰੀਬਨ ਤੀਜੇ ਚੌਥੇ ਦਿਨ, ਬਟ deep cleaning ਇਹਦੀ ਉਦੋਂ ਦੀ ਨਹੀਂ ਕੀਤੀ। I think ਇਹ ਅਸੀਂ ਜੂਨ 'ਚ ਲੈ ਕੇ ਆਏ ਸੀਗੇ ਤੇ ਜੁਲਾਈ, ਅਗਸਤ ਤੇ ਸਤੰਬਰ ਆ ਗਿਆ, 3 ਮਹੀਨੇ ਹੋ ਚੱਲੇ। ਜੂਨ ਸਟਾਰਟਿੰਗ 'ਚ ਲਈ ਸੀ ਅਸੀਂ ਤੇ ਸਤੰਬਰ ਵੀ ਲਾਸਟ ਹੀ ਆ ਤਕਰੀਬਨ ਆ ਗਿਆ, 4 ਮਹੀਨੇ ਹੋ ਚੱਲੇ। ਤੇ ਇਹ ਉਹਨੂੰ ਕੀ ਕਹੀਦਾ, ਮੈਂ ਸਮਾਨ ਤਕਰੀਬਨ ਸਾਰਾ ਕੱਢ ਲਿਆ ਬਾਹਰ ਤੇ ਫਿਰ ਮੈਂ ਇਹਦੀ ਕਰੂੰਗੀ ਜੀ deep cleaning. ਸਮਾਨ ਵੈਸੇ ਜ਼ਿਆਦਾ ਅਸੀਂ ਫਾਲਤੂ ਵਗੈਰਾ ਫਰਿੱਜ ਵਿੱਚ ਨਹੀਂ ਰੱਖੀਦਾ ਤੇ ਫਰੀਜ਼ਰ ਵਗੈਰਾ ਜਿਹੜਾ ਉਹਦੇ ਵਿੱਚ ਵੀ ਅਸੀਂ ਬਰਫ਼ ਵਗੈਰਾ ਕੁਛ ਨਹੀਂ ਰੱਖੀ ਹੋਈ। ਚਾਕਲੇਟ ਮਨੀ ਨੇ ਰੱਖੀਆਂ ਸੀ, ਉਹ ਵੀ ਹੁਣ ਫਿਨਿਸ਼ ਹੋ ਗਈਆਂ। ਤੇ ਇਹ ਜੀ ਪੱਗੂ, ਪੱਗੂ ਨੂੰ ਇਹ ਸੀ ਵੀ ਮੈਂ ਫਰਿੱਜ ਦੇ ਵਿੱਚ ਵੜ ਜਾਂ, ਕਿਉਂਕਿ ਫਰਿੱਜ ਹੈ ਵੀ ਠੰਡੀ ਹੈ, ਫਰਿੱਜ ਹੈ ਵੀ ਉਹਨੂੰ ਕੀ ਕਹਿੰਦਾ ਨੀਵੀਂ ਆ, ਤੇ ਡਰ ਵੀ ਲੱਗਦਾ ਸੀ ਵਿੱਚ ਵੜ ਕੇ ਬਹਿ ਨਾ ਜਾਵੇ। ਬਸ ਇਹ ਕੋਲ ਕੋਲ ਉੱਥੇ ਘੁੰਮਦੀ ਰਹੀ। ਤੇ ਜ਼ਿਆਦਾਤਰ ਮਨੀ ਦੇ ਬਾਬੇ ਕੋਲ ਹੀ ਆ ਫਰਿੱਜ ਦੇ ਵਿੱਚ ਕੁਛ ਨਾ ਕੁਛ ਡਿੱਗ ਜਾਂਦਾ, ਬਾਕੀ ਅਸੀਂ ਤਾਂ ਸਾਰੇ ਜਾਣੇ ਬਹੁਤ ਧਿਆਨ ਰੱਖਦੇ ਹਾਂ। ਤੇ ਇਹ ਜੀ ਉਹਨੂੰ ਕੀ ਕਹੀਦਾ, ਕੱਢ ਦਿੱਤੇ ਮੈਂ ਸਾਰੇ ਮਿਰਰ ਵੀ ਤੇ ਮੈਂ ਡਿਟੋਲ ਵਗੈਰਾ ਨਾਲ ਇਹਨਾਂ ਮਿਰਰਸ ਦੇ ਸਾਰਾ ਜਿੰਨੀ ਟਰੇਜ਼ ਵਗੈਰਾ ਇਹਦੀਆਂ ਫਰਿੱਜ ਦੀਆਂ, ਇਹਨਾਂ ਨੂੰ ਤਾਂ ਮੈਂ ਕੋਲਿਨ ਨਾਲ ਸਾਫ਼ ਕਰੂੰਗੀ। ਇਹ ਪਗੀ ਕਿੱਦਾਂ ਦੇਖਣ ਡਈ ਮੇਰੇ ਵੱਲ, ਮਤਲਬ ਕਿ ਇਹਨੂੰ ਬਸ ਹੁੰਦਾ ਕੋਲ ਕੋਲ ਰਹਿਣਾ, ਜਿੱਥੇ ਮੈਂ ਆ ਉੱਥੇ ਮਗਰ ਮਗਰ। ਜੇ ਹੁਣ ਵੀ ਇਹਨੂੰ ਇਹ ਆ ਵੀ ਮੈਨੂੰ ਬੋਨ ਪਾਊਗੀ, ਜਦ ਕਿ ਬੋਨ ਮੈਂ ਇਹਨੂੰ ਪਹਿਲਾਂ ਦੇ ਦਿੱਤੀ ਸੀ, ਹੁਣ ਨਹੀਂ ਦੇਣੀ, ਇਹਨੂੰ ਲੂਜ਼ ਮੋਸ਼ਨ ਲੱਗ ਜਾਂਦੇ। ਇਹ ਟਰੇ ਜਿਹੜੀ ਇਹ ਨਿਕਲਣ ਦਾ ਨਾਂ ਹੀ ਨਹੀਂ ਸੀ ਲੈਣ ਡਈ ਆ। ਮੈਂ ਤਾਂ ਬੜਾ ਹੀ ਜ਼ੋਰ ਲਗਾਇਆ ਤੇ ਬਟ ਉਹ ਨਵੀਆਂ ਕਰਕੇ ਨਾ ਹਾਰਡ ਸੀ ਲੋਕ ਹਜੇ ਇਹਨਾਂ ਦੇ, ਤਾਂ ਨਹੀਂ ਸੀ। ਮਨਵੀਰ ਕਹਿੰਦਾ ਮੈਂ ਕੱਢ ਦਿੰਦਾ, ਤੇ ਫਿਰ ਮਨਵੀਰ ਕੋਲੋਂ ਵੀ ਨਹੀਂ ਨਿਕਲੀ ਤੇ ਮਨਵੀਰ ਕਹਿੰਦਾ ਜਾਓ ਭਰਾਵੋ ਆਪੇ ਕੱਢ ਲਓ, ਜੇ ਇਹਦਾ ਲੋਕ ਟੁੱਟ ਟੁੱਟ ਗਿਆ ਕਹਿੰਦਾ ਤੁਸੀਂ ਮੇਰੇ ਦੁਆਲੇ ਹੋ ਜਾਣਾ, ਇਸ ਕਰਕੇ ਕਹਿੰਦਾ ਤੁਸੀਂ ਆਪੇ ਹੀ ਉਹਨੂੰ ਕੀ ਕਹੀਦਾ ਕੱਢ ਕੇ ਦੇਖ ਲਓ। ਮੈਨੂੰ ਵੀ ਚੈਨ ਨਹੀਂ ਆਈ ਜਦ ਤੱਕ ਮੈਂ ਕੱਢਿਆ ਨਹੀਂ। ਤੇ ਇੰਨਾ ਮਤਲਬ ਕਿ ਜੱਦੋ ਜਹਿਦ ਤੋਂ ਬਾਅਦ ਵਿੱਚ ਉਹਨੂੰ ਕੀ ਕਹੀਦਾ ਇਹਨੇ ਨਿਕਲਣਾ ਟਰੇ ਨੇ, ਤੇ ਫਿਰ ਮੈਨੂੰ ਚੈਨ ਆਈ ਜਦੋਂ ਇਹ ਨਿਕਲ ਗਈ। ਲਓ ਜੀ ਫਾਈਨਲੀ ਨਿਕਲ ਹੀ ਗਈ। ਤੇ ਇਹ ਨੀਚੇ ਵਾਲੀ ਤਾਂ ਸੌਖੀ ਨਿਕਲ ਗਈ, ਉੱਪਰ ਵਾਲੇ ਲੋਕ ਜਿਹੜੇ ਉਹ ਬੜੇ ਟਾਈਟ ਸੀਗੇ, ਇਹ ਵਾਲੇ ਇਹਨਾਂ ਵਾਲੇ ਵੀ ਬਹੁਤ ਟਾਈਟ ਸੀ ਲੋਕ, ਇਹ ਵੀ ਮਸੀਂ ਹੀ ਨਿਕਲੇ। ਨੀਚੇ ਵਾਲੀ ਜਿਹੜੇ ਬੋਟਲਸ ਵਗੈਰਾ ਵਾਲੀ ਉਹ ਸਹੀ ਸੀ। ਮੈਂ ਤਾਂ ਕਦੀ ਇੱਧਰੋਂ ਜ਼ੋਰ ਲਗਾਉਂਦੀ ਸੀ, ਕਦੀ ਉੱਧਰੋਂ ਜ਼ੋਰ ਲਗਾਉਂਦੀ ਸੀ, ਪਰ ਨਿਕਲਦੇ ਹੀ ਨਹੀਂ ਸੀਗੇ। ਤੇ ਇਹ ਨਾ ਦੋਨੇ ਬਰਾਬਰ ਦੇ ਵਿੱਚ ਇੱਦਾਂ ਰੱਖ ਕੇ ਫਿਰ ਕੱਢਣੇ ਪੈਂਦੇ ਆ। ਤੇ ਪੁਰਾਣੀ ਫਰਿੱਜ ਦੇ ਵਿੱਚ ਤਾਂ ਝੱਟ ਨਿਕਲ ਜਾਂਦੇ ਸੀਗੇ ਤੇ ਇਹਦੇ ਵਿੱਚ ਬਹੁਤ ਟਾਈਮ ਲੱਗਦਾ, ਪਤਾ ਨਹੀਂ ਨਵੀਂ ਨਵੀਂ ਕਰਕੇ ਹੋਊਗਾ ਜਾਂ ਕੀ ਗੱਲ ਹੋਊਗੀ। ਤੇ ਇਹ ਉਹਨੂੰ ਕੀ ਕਹੀਦਾ, ਮੈਂ ਡਿਟੋਲ 'ਚ ਡਿਪ ਕਰਕੇ ਤੇ ਉਹ ਜਿਹੜਾ ਕੱਪੜਾ ਵਾ ਉਹ ਮਾਰੂੰਗੀ ਪਹਿਲਾਂ।
ਤੇ ਫਿਰ ਮੈਂ ਮਾਰੂੰਗੀ ਜੀ ਇਹਦੇ ਉੱਤੇ ਸੁੱਕਾ ਕੱਪੜਾ। ਇਹ ਜੀ ਮੈਂ ਸਾਰੇ ਡਿਟੋਲ 'ਚ ਡਿਪ ਕਰਕੇ ਕੱਪੜਾ ਜਿਹੜਾ ਉਹ ਸਾਰੀ ਫਰਿੱਜ ਦੇ ਵਿੱਚ ਮਾਰ ਦੂੰਗੀ। ਪਹਿਲੀ ਫਰਿੱਜ ਤਾਂ ਮੈਂ ਧੋ ਹੀ ਦਿੰਦੀ ਹੁੰਦੀ ਸੀ ਬਾਹਰ ਰੱਖ ਕੇ ਪਾਈਪ ਨਾਲ, ਕਿਉਂਕਿ ਉਹਦੇ ਵਿੱਚ ਇੱਦਾਂ ਮਸ਼ੀਨਰੀ ਨਹੀਂ ਸੀ ਹੁੰਦੀ ਜਿੱਦਾਂ ਇਹਦੇ ਵਿੱਚ ਆ ਸਾਹਮਣੇ। ਉਹ ਤਾਂ ਸਿੰਪਲ ਫਰਿੱਜ ਸੀਗੀ ਜਿੱਦਾਂ ਦੀਆਂ ਪਹਿਲਾਂ ਹੁੰਦੀਆਂ ਸੀ। ਅਤੇ ਉਹ ਵੀ ਮੈਂ ਬਹੁਤ ਸੰਭਾਲੀ ਹੋਈ ਸੀ, ਨਵੀਂ ਸੀ ਉਹ ਫਰਿੱਜ, ਕਾਫੀ ਟਾਈਮ ਦੀ ਸੀ ਮੇਰੇ ਕੋਲ, ਪਰ ਉਹ ਨਵੀਂ ਦੀ ਨਵੀਂ ਸੀਗੀ। ਅਤੇ ਇਹ ਉਹਨੂੰ ਕੀ ਕਹੀਦਾ, ਮੈਂ ਸਾਰੇ ਕਰ ਲਈ ਆ ਚੰਗੀ ਤਰ੍ਹਾਂ ਜੀ ਸਾਫ਼। ਅਤੇ ਆਪਾਂ ਕੱਪੜਾ ਕੁੱਪੜਾ ਮਾਰ ਕੇ ਚੰਗੀ ਤਰ੍ਹਾਂ, ਤਾਂ ਫਿਰ ਮੈਂ ਮਾਰੂੰਗੀ ਇਹਦੇ ਵਿੱਚ ਸੁੱਕਾ ਕੱਪੜਾ। ਅਤੇ ਉਹ ਵਾਲੀ ਜਿਹੜੀਆਂ ਟਰੇਆਂ ਜਿਹੀਆਂ ਲਾਉਣ ਲੱਗਿਆਂ ਡਰ ਵੀ ਲੱਗਦਾ ਵੀ ਕੋਈ ਟੁੱਟ ਨਾ ਜਾਵੇ, ਬਟ ਉਹ ਵੀ ਚੰਗੀ ਤਰ੍ਹਾਂ ਜਦ ਤੱਕ ਕਲੀਨ ਨਾ ਹੋਣ ਓਨਾ ਚਿਰ ਤਾਂ ਯਕੀਨ ਨਹੀਂ ਹੁੰਦਾ ਸਾਫ਼। ਇਹ ਫਰਿੱਜ ਦੀ ਜਿਹੜੀ ਰਬੜ ਵਗੈਰਾ ਵੀ ਹੁੰਦੀ ਹੈ ਨਾ ਸਾਈਡਾਂ 'ਤੇ, ਇਹ ਵੀ ਚੰਗੀ ਤਰ੍ਹਾਂ ਸਾਫ਼ ਕਰਨੀ ਪੈਂਦੀ, ਨਹੀਂ ਤਾਂ ਇਹਨਾਂ ਵਿੱਚ ਉੱਲੀ ਲੱਗਣੀ ਜਿਹੜੀ ਉਹ ਸ਼ੁਰੂ ਹੋ ਜਾਂਦੀ। ਇਸੇ ਲਈ ਮੈਂ ਡਿਟੋਲ ਨਾਲ ਸਾਫ਼ ਕਰਦੀ ਹਾਂ। ਡਿਟੋਲ ਨਾਲ ਫਿਰ ਇੱਦਾਂ ਫੰਗਸ ਵਗੈਰਾ ਕੁਛ ਵੀ ਇੱਦਾਂ ਦਾ ਉਹ ਨਹੀਂ ਲੱਗਦਾ। ਅਤੇ ਤਕਰੀਬਨ ਇਸੇ ਲਈ ਮੈਂ ਇੱਦਾਂ ਦੀ Deep cleaning ਜਿਹੜੀ ਉਹ ਡਿਟੋਲ ਨਾਲ ਹੀ ਕਰਦੀ ਹੁੰਦੀ ਹਾਂ। ਅਤੇ ਪਹਿਲੀ ਫਰਿੱਜ ਦੇ ਵੀ ਇੱਦਾਂ ਹੀ ਮੈਂ ਕਰਦੀ ਰਹੀ, ਅਤੇ ਉਹਦੀ ਵੀ ਬੈਲਟ ਵਗੈਰਾ ਜਿਹੜੀ ਸੀ ਨਾ, ਜਿਹੜੀ ਸਾਈਡ 'ਤੇ ਹੁੰਦੀ, ਰਬੜ ਬੈਲਟ ਨਹੀਂ, ਰਬੜ ਜਿਹੜੀ ਆ ਸਾਈਡ 'ਤੇ ਹੁੰਦੀ ਦਰਵਾਜ਼ੇ ਦੇ ਲੱਗੀ, ਇਹਨੂੰ ਡਿਟੋਲ ਨਾਲ ਸਾਫ਼ ਕਰਦੇ ਰਹੋ ਨਾ ਤਾਂ ਇਹਦੇ ਵਿੱਚੋਂ ਉੱਲੀ ਜਿਹੀ ਜਿਹੜੀ ਉਹ ਨਹੀਂ ਜੰਮਦੀ, ਨਹੀਂ ਤਾਂ ਇਹਨਾਂ ਵਿੱਚ ਉੱਲੀ ਜੰਮ ਜਾਂਦੀ ਹੈ। ਅਤੇ ਉੱਪਰ ਜਿਹੜਾ ਫਰੀਜ਼ਰ ਹੈ ਇਹ ਤਾਂ ਸਾਫ਼ ਹੀ ਹੈ, ਸਿਰਫ ਇੱਕ ਹੀ ਬਾਕਸ ਹੈ, ਇਹਦੇ ਵਿੱਚ ਮਨਵੀਰ ਚੋਕਲੇਟ ਵਗੈਰਾ ਰੱਖਦਾ ਸੀ, ਉਹ ਚੋਕਲੇਟ ਦਾ ਥੋੜ੍ਹਾ ਜਿਹਾ ਸੀਗਾ ਇਹਦੇ ਵਿੱਚ, ਫਿਰ ਮੈਂ ਇੱਦਾਂ ਹੀ ਕੱਢ ਦਿੱਤਾ, ਕਿਉਂਕਿ ਨਾ ਇਹਦੇ ਵਿੱਚ ਉਹਨੂੰ ਕੀ ਕਹੀਦਾ ਬਰਫ਼ ਜੰਮਣ ਕਰਕੇ ਨਾ ਅਤੇ ਇਹ ਜ਼ਿਆਦਾ ਹਾਰਡ ਹੋਏ ਹੋਏ ਸੀਗੇ। ਜੇ ਮੈਂ ਜ਼ੋਰ ਲਗਾਉਂਦੀ ਜਾਂ ਕਿੱਦਾਂ ਲੋਕ ਟੁੱਟ ਵੀ ਸਕਦੇ ਸੀ, ਇਸ ਕਰਕੇ ਮੈਂ ਇਹਨੂੰ ਕੋਸ਼ਿਸ਼ ਨਹੀਂ ਕੀਤੀ ਉਹਨੂੰ ਕੀ ਕਹੀਦਾ ਕੱਢਣ ਦੀ। ਵੈਸੇ ਵੀ ਸਾਫ਼ ਹੀ ਸੀ ਉੱਪਰ, ਅਸੀਂ ਇੱਦਾਂ ਕੋਈ ਵੀ ਚੀਜ਼ ਜਿਹੜੀ ਉਹ ਨਹੀਂ ਰੱਖੀ ਦੀ। ਅਤੇ ਜਿੰਨੀ ਵੀ ਬਾਹਰ ਵਾਲੀ ਬੋਡੀ ਆ ਫਰਿੱਜ ਦੀ, ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ ਕੋਲਿਨ ਦੇ ਨਾਲ। ਅਤੇ ਮੈਂ ਕੋਲਿਨ ਛਿੜਕ ਦਿੱਤੀ ਸੀ, ਅਤੇ ਹੁਣ ਸੁੱਕਾ ਕੱਪੜਾ ਜਿਹੜਾ ਇਹ ਵਾਲਾ ਇਹ ਮਾਰ ਕੇ ਅਤੇ ਫਿਰ ਇਹਨੂੰ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ ਸਾਫ਼। ਅਤੇ ਇੱਕ ਨਾ ਇਹ ਫਰਿੱਜ ਦੇ ਦਰਵਾਜ਼ਾ ਜਿਹੜਾ ਨਾ ਥੋੜ੍ਹੀ ਜਿਹੀ ਆਵਾਜ਼ ਕਰਦਾ ਜਿੱਥੋਂ ਹੈਂਡਲ ਤੋਂ ਇੱਦਾਂ ਇਹਨੂੰ ਖਿੱਚੀਏ। ਮੈਂ ਵੈਸੇ ਤਾਂ ਕੰਪਲੇਂਟ ਉਦੋਂ ਹੀ ਕਰ ਦਿੱਤੀ ਸੀਗੀ, ਚੈੱਕ ਵੀ ਕਰ ਗਏ ਸੀਗੇ, ਅਤੇ ਬਾਕੀ ਹੁਣ ਦੇਖਦੇ ਹਾਂ ਕੀ ਕਰਦੇ ਆ। ਵੈਸੇ ਤਾਂ ਠੀਕ ਹੈ, ਅਸੀਂ ਉਹਨਾਂ ਦੇ ਗਏ ਸੀ, ਇੱਕ ਦੋ ਫਰਿੱਜ ਚੈੱਕ ਕੀਤੀਆਂ ਸੀ, ਉਹਨਾਂ ਵਿੱਚ ਵੀ ਇੱਦਾਂ ਹੀ ਸੀ। ਬਾਕੀ ਤੁਸੀਂ ਵੀ ਦੱਸਿਓ ਜੇ ਕਿਸੇ ਦੇ ਇਹਦੇ ਨਾਲ ਦੀ ਫਰਿੱਜ ਹੈ ਵੀ ਜਿਹੜਾ ਹੈਂਡਲ ਆ ਉਹਨੂੰ ਜਦੋਂ ਇੱਦਾਂ ਖਿੱਚੀਏ, ਜਿੱਥੇ ਇੱਦਾਂ ਹੱਥ ਪਾਈਦਾ ਆਪਾਂ, ਉਹਦੇ ਵਿੱਚ ਚੂੰ ਵਗੈਰਾ ਦੀ ਕੁਛ ਇੱਦਾਂ ਦੀ ਆਵਾਜ਼ ਆਉਂਦੀ ਆ। ਬਫਿੰਗ ਕਹਿੰਦੇ ਉਹਨੂੰ, ਬਫਿੰਗ। ਬਫਿੰਗ ਇਹਦੀ ਮੈਂ ਤਾਂ ਕੰਪਲੇਂਟ ਕੀਤੀ ਸੀ ਵੀ ਸਹੀ ਨਹੀਂ ਗੀ। ਬਾਕੀ ਅਸੀਂ ਉੱਥੇ ਗਏ ਸੀ, ਇੱਕ ਦੋ ਫਰਿੱਜਾਂ ਦੇਖੀਆਂ, ਉਹਦੇ ਵਿੱਚ ਵੀ ਸੇਮ ਇੱਦਾਂ ਹੀ ਸੀਗੀ ਅਤੇ ਇੱਕ ਫਰਿੱਜ ਵਿੱਚ ਨਹੀਂ ਸੀਗੀ। ਦੇਖਦੇ ਹਾਂ, ਉੱਦਾਂ ਤੋਂ ਕਹਿੰਦੇ ਸੀਗੇ ਜਿਹੜਾ ਦਰਵਾਜ਼ਾ ਹੀ ਆ ਚੇਂਜ ਕਰ ਦਾਂਗੇ ਜਾਂ ਕਿੱਦਾਂ, ਅਤੇ ਬਾਕੀ ਦੇਖਦੇ ਕੀ ਹੁੰਦਾ। ਵੈਸੇ ਤਾਂ ਸਹੀ ਲੱਗਦੀ ਆ।
ਕੰਪਲੇਂਟ ਕਰ ਦਿੱਤੀ ਸੀਗੀ। ਤੇ ਮੈਂ ਸਾਰਾ ਉੱਪਰ ਵੀ ਕੁਰਸੀ ਰੱਖ ਕੇ ਤੇ ਉੱਪਰੋਂ ਛੱਤ ਵੀ ਜਿਹੜੀ ਫਰਿੱਜ ਦੀ, ਉਹ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ ਸੀ, ਕਿਉਂਕਿ ਫਰਿੱਜ ਉੱਚੀ ਆ ਤੇ ਮੇਰਾ ਹੱਥ ਨਹੀਂ ਪਹੁੰਚਦਾ ਉੱਥੇ। ਤੇ ਮੈਂ ਫਰਿੱਜ ਦੇ ਬਾਹਰ ਵੀ ਕੋਈ ਕਵਰ ਕੁਵਰ ਜਿਹੜਾ ਉਹ ਨਹੀਂ ਪਾਉਂਦੀ, ਜਿੱਦਾਂ ਉਹ ਕੱਪੜੇ ਦੇ ਬਣੇ ਪਾ ਦਈਦੇ ਆ ਨਾ, ਮੈਂ ਨਹੀਂ ਪਾਉਂਦੀ ਹੁੰਦੀ। ਤਾਂ ਕਰਕੇ ਮੈਂ ਇੱਦਾਂ ਉਹਦੀ ਕਲੀਨਿੰਗ ਕਰ ਦਿੱਤੀ। ਤੇ ਹੁਣ ਇਹ ਵਾਲੇ ਸਾਰੇ ਮੈਂ ਕੋਲਿਨ ਨਾਲ ਕਰੂੰਗੀ ਚੰਗੀ ਤਰ੍ਹਾਂ ਸਾਫ਼, ਤੇ ਸਾਫ਼ ਕਰਕੇ ਤੇ ਫਿਰ ਮੈਂ ਇਹਨਾਂ ਨੂੰ ਫਿੱਟ ਕਰੂੰਗੀ ਸਾਰਿਆਂ ਨੂੰ। ਤੇ ਵੈਸੇ ਤਾਂ ਮੈਂ ਉਹਨਾਂ ਪਾਣੀ ਨਾਲ ਵੀ ਧੋ ਸਕਦੀ ਸੀ, ਬਟ ਇਹ ਨਵੇਂ ਹੀ ਆ, ਇੰਨੇ ਗੰਦੇ ਨਹੀਂ ਸੀਗੇ, ਮੈਂ ਇਸ ਕਰਕੇ ਪਾਣੀ ਨਾਲ ਨਹੀਂ ਧੋਤੇ। ਇੱਕ ਟਾਈਮ ਵੀ ਬਹੁਤ ਲੱਗ ਜਾਣਾ ਸੀ, ਜਾਂ ਤਾਂ ਧੁੱਪ ਹੋਵੇ ਨਾ ਧੁੱਪੇ, ਕਿਉਂਕਿ ਸ਼ਾਮ ਨੂੰ ਮੈਂ ਸਾਫ਼ ਕਰਨ ਲੱਗੀ ਸੀ। ਜੇ ਤਾਂ ਮੈਂ ਸਵੇਰੇ ਕਰਦੀ ਫਿਰ ਤਾਂ ਮੈਂ ਸਾਰੇ ਧੋ ਧੋ ਕੇ ਧੁੱਪੇ ਰੱਖ ਦੇਣੇ ਸੀ, ਸੁੱਕਣ ਤੋਂ ਬਾਅਦ ਵਿੱਚ ਉਹਨੂੰ ਕੀ ਕਹੀਦਾ ਫਰਿੱਜ ਦੇ ਵਿੱਚ ਲਾ ਕੇ ਚਾਲੂ ਕਰਨੀ ਸੀ। ਬਟ ਇੰਨੇ ਗੰਦੇ ਨਾ ਹੋਣ ਕਰਕੇ ਮੈਂ ਕੋਲਿਨ ਨਾਲ ਹੀ ਜਿਹੜੇ ਚੰਗੀ ਤਰ੍ਹਾਂ ਸਾਫ਼ ਕਰ ਦਿੱਤੇ। ਤੇ ਇਹ ਜੀ ਐਗ ਟਰੇ ਜਿਹੜੀਆਂ ਉਹ ਇਹ ਬੜੀ ਮੁਸ਼ਕਲ ਨਾਲ ਨਿਕਲੀਆਂ ਸੀ ਇਹ ਵੀ ਦੋਨੇ। ਤੇ ਇੰਨਾ ਤੋਂ ਉੱਦਾਂ ਸਮਾਨ ਨਾ ਰੱਖਣ ਕਰਕੇ ਫਰਿੱਜ ਦਾ ਹਜੇ ਬਚਾਅ ਹੀ ਆ। ਤੇ ਇਹ ਹੁਣ ਕਰ ਦਿੰਦੇ ਆ ਜੀ ਆਪਾਂ ਮਿਰਰ ਸਾਫ਼, ਐਨ ਕਲੀਨ ਹੋ ਗਏ ਸੀਗੇ, ਸਾਫ਼ ਨਿਕਲ ਆਏ ਸੀਗੇ। ਤੇ ਮੈਨੂੰ ਤਾਂ ਇੱਦਾਂ ਦਾ ਵੀ ਬਹੁਤ ਸ਼ੌਂਕ ਆ, ਜੇ ਕੋਈ ਨਵੀਂ ਚੀਜ਼ ਘਰ 'ਚ ਲਿਆਂਦੀ ਹੈ, ਜਿੰਨਾ ਹੋ ਸਕੇ ਉਹਨੂੰ ਸੰਭਾਲੋ, ਜਿੰਨਾ ਜ਼ਿਆਦਾ ਟਾਈਮ ਉਹ ਨਵੀਂ ਰਹੂਗੀ ਓਨਾ ਹੀ ਵਧੀਆ। ਇਹ ਥੋੜ੍ਹੀ ਵੀ ਨਵੀਂ ਚੀਜ਼ ਲਿਆਂਦੀ ਆ, ਪੈਸੇ ਵੀ ਇੰਨੇ ਲਾਏ ਲਾਏ ਹੁੰਦੇ ਤੇ ਉਹਦੀ ਕੇਅਰ ਵੀ ਨਾ ਕਰੋ, ਉਹਨੂੰ ਸਿੱਟ ਪਸਿੱਟ ਕਰੋ, ਮੈਨੂੰ ਤਾਂ ਬਹੁਤ ਹੋਰ ਤਰ੍ਹਾਂ ਹੋਣ ਲੱਗ ਪੈਂਦੀ ਆ। ਮੈਨੂੰ ਤਾਂ ਇੱਦਾਂ ਲੱਗੂਗਾ ਵੀ ਜਿਹਨੂੰ ਕਹਿ ਦੋ ਨਾ, ਉਹ ਬੜਾ ਹੀ ਅਫਸੋਸ ਜਿਹਾ ਹੋਊਗਾ ਮੈਨੂੰ ਜੇ ਕੋਈ ਨਵੀਂ ਚੀਜ਼ ਨੂੰ ਉਹਨੂੰ ਕੀ ਕਹਿੰਦੇ ਸਿੱਟ ਪਸਿੱਟ ਕਰਦਾ, ਚਾਹੇ ਕੋਈ ਵੀ ਆ, ਮੈਂ ਹੀ ਨਹੀਂ, ਚਾਹੇ ਕਿਸੇ ਹੋਰ ਦੇ ਘਰ ਦੇ ਵਿੱਚ ਵੀ ਆ, ਜੇ ਕੋਈ ਨਹੀਂ ਸਾਂਭਦਾ ਤਾਂ ਮੈਨੂੰ ਬੜਾ ਹੀ ਹੋਰ ਹੀ ਤਰ੍ਹਾਂ ਲੱਗੂਗਾ ਵੀ ਵੈਸੇ ਵੀ ਜਦੋਂ ਇੰਨੇ ਪੈਸੇ ਲੱਗੇ ਆ ਤਾਂ ਚੀਜ਼ ਦੀ ਕਦਰ ਕਰਨੀ ਚਾਹੀਦੀ ਹੈ, ਕਿਹੜਾ ਚੀਜ਼ਾਂ ਸੌਖੀਆਂ ਬਣਦੀਆਂ। ਤੇ ਹਰ ਇੱਕ ਚੀਜ਼ ਘਰ ਦੀ ਲੇਡੀਜ਼ ਤਾਂ ਰੀਝ ਨਾਲ ਬਣਾਉਂਦੀਆਂ ਵਾ, ਸਾਰੀਆਂ ਹੀ ਲੇਡੀਜ਼ ਤਕਰੀਬਨ ਰੀਝ ਨਾਲ ਹੀ ਬਣਾਉਂਦੀਆਂ, ਕੋਈ ਹੋਊ ਜਿਹੜੀ ਨਹੀਂ। ਤਕਰੀਬਨ ਸਾਰੀਆਂ ਲੇਡੀਜ਼ ਨੂੰ ਆਦਤ ਹੀ ਹੁੰਦੀ ਆ ਘਰ ਦਾ ਹਰ ਇੱਕ ਸਮਾਨ ਹੋਵੇ ਤੇ ਰੀਝ ਨਾਲ ਬਣਾਉਂਦੀਆਂ। ਇੱਦਾਂ ਹੀ ਮੈਨੂੰ ਵੀ ਆਦਤ ਆ, ਇੱਦਾਂ ਹੀ ਕਰ ਕਰਕੇ ਹਰ ਸਾਲ ਮੈਂ ਕਦੀ ਬੈੱਡ ਲੈ ਲੈਂਦੀ ਹੁੰਦੀ ਹਾਂ, ਲੈ ਲਿਆ ਸੀ ਇੱਕ ਵਾਰੀ, ਇੱਕ ਵਾਰੀ ਡਰੈਸਿੰਗ ਟੇਬਲ, ਇੱਕ ਵਾਰੀ ਕਰਟਨਸ ਲਵਾ ਲਏ, ਹੁਣ ਫਰਿੱਜ ਅਤੇ ਉਹ ਵਾਸ਼ਿੰਗ ਮਸ਼ੀਨ ਲੈ ਕੇ ਆਈ ਸੀਗੀ। ਤੇ ਹੁਣ ਰੰਗ ਦੀ ਕਮੀ ਰਹਿ ਗਈ ਆ ਘਰ ਦੇ ਵਿੱਚ, ਰੈਨੋਵੇਸ਼ਨ ਵਗੈਰਾ ਹੋਣ ਦੀ, ਉਹ ਕਰਵਾਵਾਂਗੇ ਹੁਣ ਥੋੜ੍ਹਾ ਕੁ ਟਾਈਮ ਅਟਕ ਕੇ, ਜਦੋਂ ਮਨਵੀਰ ਦੇ ਡੈਡੀ ਆਊਗੇ ਬਾਹਰੋਂ, ਫਿਰ ਉਹਨੂੰ ਕੀ ਕਹੀਦਾ ਰੈਨੋਵੇਸ਼ਨ ਜਿਹੜੀ ਉਹ ਕਰਵਾਵਾਂਗੇ, ਨਾਲੇ ਆਪ ਹੋਣਗੇ ਤਾਂ ਫਿਰ ਉਹਨੂੰ ਕੀ ਕਹੀਦਾ ਕੋਈ ਵੱਧ ਵੀ ਕੰਮ ਨਿਕਲ ਜਾਵੇ ਉਹ ਕਰਵਾ ਹੋ ਜਾਂਦਾ, ਕਿਉਂਕਿ ਮਨੀ ਚਲੇ ਜਾਂਦਾ ਹੁਣ ਸਟੱਡੀ ਕਰਨ ਵਾਸਤੇ ਦੂਰ, ਤੇ ਫਿਰ ਯੂਨੀਵਰਸਿਟੀ ਚਲ ਜਾਂਦਾ, ਫਿਰ ਮੇਰੇ ਤਾਂ ਇਹ ਵੱਸ ਦੀ ਗੱਲ ਨਹੀਂ ਵੀ ਮੈਂ ਕੋਈ ਵੀ ਇਕੱਲੀ ਇੱਦਾਂ ਦਾ ਘਰ ਦਾ ਕੰਮ ਕਰਵਾਵਾਂ। ਤੇ ਲਓ ਜੀ, ਇਹ ਆਪਾਂ ਸਾਰੇ ਮਿਰਰ ਤੇ ਸਾਫ਼ ਕਰ ਲਏ, ਹੁਣ ਇਹ ਕਰਾਂਗੇ ਇਹ ਵਾਲਾ ਬਾਕਸ ਸਾਫ਼।
ਇੱਕ ਮੈਂ ਦੇਖਿਆ ਕਈ ਵਾਰੀ ਤੁਹਾਡੇ ਘਰ ਕੋਈ ਇੱਦਾਂ ਦੇ ਆਉਂਦੇ ਆ, ਮਤਲਬ ਕਿ ਸਾਰੇ ਤਾਂ ਗੈਸਟ ਨਹੀਂ ਇੱਦਾਂ ਦੇ ਹੁੰਦੇ, ਕਈ ਠਾਹ ਕਰਦਾ ਦਰਵਾਜ਼ਾ ਮਾਰਨਗੇ ਜ਼ੋਰ ਨਾਲ ਫਰਿੱਜ ਖੋਲ੍ਹ ਕੇ। ਮੇਰਾ ਤਾਂ ਇੰਨਾ ਦਿਲ ਘਟੂਗਾ, ਕਿਉਂਕਿ ਜਿਹਨੇ ਚੀਜ਼ ਲਿਆਂਦੀ ਹੋਵੇ, ਸਾਂਭੀ ਹੋਵੇ, ਉਹਨੂੰ ਪਤਾ, ਬਟ ਕਈਆਂ ਨੂੰ ਇੱਦਾਂ ਦੀ ਚੀਜ਼ ਦਾ ਕੋਈ ਕਦਰ ਨਹੀਂ ਹੁੰਦੀ, ਜਾਂ ਅਗਲੇ ਦੇ ਘਰ ਦੀ ਆ ਜਾਂ ਕਿੱਦਾਂ, ਠਾਹ ਠਾਹ ਮਾਰਨਗੇ। ਪਤਾ ਨਹੀਂ ਆਪਣੇ ਘਰਾਂ ਵਿੱਚ ਵੀ ਉਹ ਇੱਦਾਂ ਹੀ ਕਰਦੇ ਆ ਕਿ ਦੂਸਰੇ ਦੇ ਘਰ ਆ ਕੇ ਇੱਦਾਂ ਕਰਦੇ ਆ। ਫਿਰ ਮੈਨੂੰ ਬੜਾ ਹੀ ਅਜੀਬ ਜਿਹਾ ਲੱਗੂਗਾ ਵੀ ਚੀਜ਼ ਦੇਖੋ ਨਾ ਅਗਲੇ ਨੇ ਕਿੱਦਾਂ ਬਣਾਈ ਜਾਂ ਕਿੱਦਾਂ, ਅਤੇ ਗੰਦੇ ਹੱਥ ਹੋਣਗੇ ਕਈ, ਜਾਂ ਚਾਹੇ ਲਿਬੜੇ ਜਾਂ ਨਾ ਮਰਜ਼ੀ ਉਹ ਲਾ ਦੇਣਗੇ। ਬੜਾ ਹੀ ਮੈਨੂੰ ਅਜੀਬ ਲੱਗੂ। ਪਤਾ ਨਹੀਂ ਮੈਂ ਹੀ ਇੱਦਾਂ ਦੀ ਹਾਂ ਕਿ ਸਾਰੀਆਂ ਲੇਡੀਜ਼ ਇੱਦਾਂ ਦੀਆਂ ਹੋਊਗੀਆਂ, ਬਟ ਮੈਨੂੰ ਇਹ ਹੁੰਦਾ ਵੀ ਚੀਜ਼ ਜਿੰਨੀ ਹੋ ਸਕੇ ਸਾਫ਼ ਰਵੇ ਵਧੀਆ। ਚਲੋ ਕਿਤੇ ਹੱਥ ਲੱਗ ਵੀ ਜਾਂਦੇ ਆ, ਬਟ ਇਹ ਨਹੀਂ ਵੀ ਜੋ ਖਾਂਦੇ ਪੀਂਦੇ ਜਿਹੜੇ ਵੀ ਹੱਥ ਇੱਦਾਂ ਚੀਜ਼ ਨੂੰ ਲਾਉਂਦੇ ਰਹੋ ਅਤੇ ਉਹ ਦਾਗ ਪੈ ਜਾਣ। ਅਤੇ ਇਹ ਜੀ ਉਹਨੂੰ ਕੀ ਕਹੀਦਾ, ਮੈਂ ਟਰੇਆਂ ਜਿਹੜੀਆਂ ਉਹ ਹੁਣ ਕਰ ਦੂੰਗੀ ਫਿੱਟ। ਅਤੇ ਮੈਨੂੰ ਤਾਂ ਇਹਨਾਂ ਦਾ ਹੀ ਡਰ ਸੀ ਕਿਤੇ ਇਹਨਾਂ ਦਾ ਲੋਕ ਲੂਕ ਨਾ ਟੁੱਟ ਜਾਵੇ। ਬੜੀ ਮੁਸ਼ਕਲ ਨਾਲ ਉਹਨੂੰ ਕੀ ਕਹੀਦਾ ਕੱਢੀਆਂ ਸੀ ਉਹ। ਫਿੱਟ ਤਾਂ ਝੱਟ ਹੋ ਜਾਂਦੀਆਂ, ਕੱਢਣ ਵਿੱਚ ਹੀ ਮੁਸ਼ਕਲ ਹੁੰਦੀ ਆ, ਫਿੱਟ ਕਰਨ ਦੇ ਵਿੱਚ ਇੰਨੀ ਮੁਸ਼ਕਲ ਜਿਹੜੀ ਉਹ ਨਹੀਂ ਹੁੰਦੀ। ਇੱਕ ਲੋਕ ਜਿਹਾ ਉਹ ਟੱਕ ਜਿਹਾ ਕਰਕੇ ਲੱਗ ਜਾਂਦਾ, ਫਿਰ ਪਤਾ ਲੱਗ ਜਾਂਦਾ ਵੀ ਇਹ ਫਿੱਟ ਹੋ ਗਈਆਂ। ਇਹ ਉੱਪਰਲੀ ਵੀ ਕਰ ਦਿੰਦੇ ਹਾਂ ਆਪਾਂ ਜੀ ਫਿੱਟ। ਹੁਣ ਕਰ ਦਿੰਦੇ ਹਾਂ ਜੀ ਬੋਟਲਸ ਵਾਲੀ। ਬੋਟਲਸ ਵਾਲੀ ਵੀ ਸਪੇਸ ਇਹਦੇ ਵਿੱਚ ਕਾਫੀ ਆ। ਇੱਥੇ ਉਹਨੂੰ ਕੀ ਕਹੀਦਾ, ਚਾਰ ਪੰਜ, ਵੈਸੇ ਤਾਂ ਛੇ ਬੋਟਲਸ ਆ ਜਾਂਦੀਆਂ ਅਤੇ ਚਾਰ ਪੰਜ ਅਸੀਂ ਰੱਖ ਦਿੰਦੇ ਹਾਂ। ਅਤੇ ਮੈਂ ਤਾਂ ਇੰਨਾ ਠੰਡਾ ਪਾਣੀ ਨਹੀਂ ਪੀਂਦੀ, ਬਾਕੀ ਸਾਰੇ ਤਿੰਨੇ ਜਾਣੇ ਠੰਡਾ ਪਾਣੀ ਪੀਂਦੇ ਆ। ਮੈਂ ਤਾਂ ਜਿੰਨਾ ਹੋ ਸਕੇ ਅਵਾਇਡ ਹੀ ਕਰਦੀ ਹਾਂ ਠੰਡਾ ਪਾਣੀ, ਮਿਕਸ ਜਿਹਾ ਕਰ ਲੈਂਦੀ ਹੁੰਦੀ ਹਾਂ। ਸਗੋਂ ਮੇਰਾ ਘੜਾ ਉਹ ਖਰਾਬ ਹੋ ਗਿਆ, ਪਤਾ ਨਹੀਂ ਕਿੱਦਾਂ ਦੇ ਘੜੇ ਆ। ਮੈਂ ਘੜੇ ਦਾ ਪਾਣੀ ਪੀਂਦੀ ਹੁੰਦੀ ਸੀ। ਉਹ ਛੋਟਾ ਜਿਹਾ ਮੈਂ ਆਪਣੇ ਲਈ ਘੜੀ ਜਿਹੀ ਲਿਆ ਕੇ ਰੱਖੀ ਸੀਗੀ ਅਤੇ ਉਹ ਵੀ ਉਹਦੇ ਵਿੱਚ ਨਾ ਪਤਾ ਨਹੀਂ ਕਾਹਤੇ ਉੱਲੀ ਲੱਗਣ ਲੱਗ ਪਈ। ਪਤਾ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ ਵੀ ਕੀ ਉਹ ਆ ਗਿਆ ਵਾ, ਮਤਲਬ ਕਿ ਸਹੀ ਹੁੰਦੀਆਂ ਹੀ ਨਹੀਂ। ਜਿੰਨਾ ਮਰਜ਼ੀ ਉਹਨੂੰ ਕੀ ਕਹੀਦਾ ਦੇਖ ਦੂਖ ਕੇ ਲਿਆਓ, ਪਰ ਹਜੇ ਮੈਂ ਦਿਲੋਂ ਧੁੱਪੇ ਵੀ ਸੁਕਾਉਂਦੀ ਹਾਂ ਜਾਂ ਕਿੱਦਾਂ, ਪਰ ਪਤਾ ਨਹੀਂ ਕਾਹਤੇ ਮਿੱਟੀ ਦੇ ਭਾਂਡੇ ਵੀ ਖਰਾਬ ਹੋਣ ਲੱਗ ਪੈਂਦੇ ਆ। ਦੇਖੂੰਗੀ ਕਪੂਰਥਲਿਓਂ ਲੈ ਕੇ ਆਉਂਗੀ, ਉੱਥੇ ਵੱਡੀ ਦੁਕਾਨ ਹੈ ਇੱਕ ਮਿੱਟੀ ਦੇ ਭਾਂਡਿਆਂ ਦੀ। ਅਤੇ ਚਲੋ ਜੀ, ਬਾਕਸ ਵੀ ਕਰਦੀ ਹਾਂ ਆਪਾਂ ਫਿੱਟ। ਅਤੇ ਹੁਣ ਮੈਂ ਟਿਕਾਊਂਗੀ ਜੀ ਇਹਦੇ ਵਿੱਚ ਸਮਾਨ। ਅਤੇ ਇਹ ਮੈਂ ਜੀ ਟੋਕਰੀ 'ਚ ਪਾ ਦਿੱਤੇ ਸੀ ਸਾਰੇ ਟਮਾਟਰ, ਅਤੇ ਇੱਥੇ ਮੈਂ ਟੋਕਰੀ ਰੱਖ ਦਿੱਤੀ ਆ ਵਿੱਚ। ਅਤੇ ਹੁਣ ਚਾਰ ਪੰਜ ਸੇਬ ਆ, ਉਹ ਰੱਖ ਦਾਂਗੇ। ਇਹ ਲਈ ਟੋਕਰੀ ਲੱਭਦੀ ਸੀ, ਮੈਨੂੰ ਲੱਭੀ ਨਹੀਂ। ਅਤੇ ਮੈਂ ਕਿਹਾ ਹੁਣ ਤਾਂ ਚੱਲ ਇੱਕ ਦੋ ਦਿਨ ਤੱਕ ਇਹ ਖਤਮ ਹੋ ਜਾਣੇ ਆ। ਇਹ ਮੈਂ ਜਿਹੜੇ ਡੱਬੇ ਇਹ ਐਮਾਜ਼ੋਨ ਤੋਂ ਮੰਗਵਾਏ ਸੀਗੇ, ਪੰਜ ਆਏ ਸੀਗੇ ਉਹ। ਇਹਨਾਂ ਵਿੱਚ ਮੈਂ ਜਿੱਦਾਂ ਸੁੱਕੇ ਆਲੂ ਬੁਖਾਰੇ ਰੱਖੇ ਹੋਏ ਆ, ਇੱਕ 'ਚ ਮਿਰਚਾਂ ਰੱਖੀਆਂ ਹੋਈਆਂ, ਇੱਕ 'ਚੋਂ ਪੰਜੀਰੀ ਰੱਖੀ ਹੋਈ ਆ ਪਾ ਕੇ, ਅਤੇ ਇੱਕ ਦੇ ਵਿੱਚ ਮੈਂ ਅਦਰਕ ਰੱਖਿਆ ਹੋਇਆ, ਦੋ ਦੇ ਵਿੱਚ ਚੈਰੀ ਆ, ਇੱਕ ਦੇ ਵਿੱਚ ਗੋਲ ਚੈਰੀ ਆ ਅਤੇ ਇੱਕ ਦੇ ਵਿੱਚ ਉਹ ਕਟਿੰਗ ਵਾਲੀ ਚੈਰੀ ਆ। ਉਹ ਮੈਂ ਬਾਹਰ ਹੀ ਕੱਢ ਲਏ, ਉਹ ਮੈਂ ਲਿਫਾਫੇ 'ਚ ਪਾ ਲੂੰਗੀ, ਕੱਲ੍ਹ ਨੂੰ ਦੀਦੀ ਨੂੰ ਦੇ ਦੂੰਗੀ ਅਤੇ ਡੱਬੇ ਜਿਹੜੇ ਧੋਣ ਵਾਸਤੇ ਰੱਖ ਦੂੰਗੀ, ਧੋ ਦੂੰਗੀ ਉਹਨਾਂ ਨੂੰ ਸਵੇਰ ਨੂੰ, ਥੋੜ੍ਹਾ ਜਿਹਾ ਧੁੱਪੇ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ ਅਤੇ ਫਿਰ ਮੈਂ ਉਹਨੂੰ ਕੀ ਕਹੀਦਾ ਫਿਰ ਮੈਂ ਇੱਦਾਂ ਦੀ ਚੀਜ਼ ਜਿਹੜੀ ਉਹ ਫਰਿੱਜ ਦੇ ਉੱਪਰ ਹੀ, ਜਿੱਦਾਂ ਉਹ ਡੱਬੇ ਸੁਕਾ ਕੇ ਨਾ, ਮੈਂ ਫਰਿੱਜ ਦੇ ਉੱਪਰ ਹੀ ਰੱਖ ਦਿੰਦੀ ਹਾਂ ਵੀ ਅਗਾਂਹ ਜਦੋਂ ਕੋਈ ਵਿੱਚ ਚੀਜ਼ ਪਾਉਣੀ ਹੋਵੇ, ਫਿਰ ਲੱਭਣ ਦੀ ਲੋੜ ਨਹੀਂ ਪੈਂਦੀ। ਤਾਂ ਫਿਰ ਉੱਥੋਂ ਚੱਕ ਕੇ ਥੋੜ੍ਹੇ ਸਾਫ਼ ਕਰਕੇ ਅਤੇ ਉਹਦੇ ਵਿੱਚ ਚੀਜ਼ ਪਾ ਕੇ ਰੱਖ ਲਈਦੀ ਆ। ਅਤੇ ਦੇਖ ਲਓ ਜੀ ਫਾਈਨਲ ਲੁੱਕ ਆਪਣੀ ਫਰਿੱਜ ਦੀ, ਚੰਗੀ ਤਰ੍ਹਾਂ ਕਰ ਲਈ ਆਪਾਂ ਕਲੀਨ। ਇਹਦੇ ਨਾਲ ਹੀ ਕਰਦੇ ਹਾਂ ਵਲੌਗ the and. Bye bye ਜੀ ਸਾਰਿਆਂ ਨੂੰ, ਫਿਰ ਮਿਲਾਂਗੇ। ਦੱਸਿਓ ਤੁਸੀਂ ਕਿੱਦਾਂ ਦੀ ਲੱਗੀ ਤੁਹਾਨੂੰ ਕਲੀਨ ਕੀਤੀ ਹੋਈ ਫਰਿੱਜ। ਹੁਣ ਤਾਂ ਤਕਰੀਬਨ ਸਾਰੇ ਹੀ ਇਹ ਕੰਮ ਕਰਦੇ ਹੀ ਆ ਤਿਉਹਾਰਾਂ ਕਰਕੇ।